2025 ਦੇ ਵਿੱਚ 7 ਜੂਨ 2025 ਦਿਨ ਸ਼ਨੀਚਰਵਾਰ 1 ਵਜੇ ਤੋਂ 4 ਵਜੇ ਤੱਕ ਹੋ ਰਿਹਾ ਹੈਗਾ ਵਾਈਟ ਹਾਲ ਕਮਿਊਨਿਟੀ ਹਾਲ ਦੇ ਵਿੱਚ, ਜਿੱਥੇ ਹਰੇਕ ਸਾਲ ਹੁੰਦਾ ਹੈਗਾ।
ਇੰਨਾ ਹੀ ਆ ਵੀ ਮੈਂ ਆਪਣੀ ਕੋਸ਼ਿਸ਼ ਕਰ ਰਿਹਾ ਵੀ ਕੁਝ ਵਧੀਆ ਲਿਖ ਸਕਾਂ ਤੇ ਵਧੀਆ ਲੋਕਾਂ ਅੱਗੇ ਪੇਸ਼ ਕਰ ਸਕਾਂ। ਤੇ ਉਸੇ ਹੀ ਸਿਲਸਿਲੇ 'ਚ ਮੈਂ ਮੂਵੀ ਦੇਖ ਕੇ ਆਇਆ ਸੀ ਜੀ, ਗੁਰੂ ਨਾਨਕ ਜਹਾਜ਼।
ਕਰਮਾਂ ਦੇ ਮਾਰਿਆਂ ਦੀ ਗੱਲ ਕੌਣ ਕਰੂਗਾ?
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਕੌਂਸਲ ਆਫ ਸਿੱਖ ਆਰਗੇਨਾਈਜੇਸ਼ਨ, ਯਾਨੀ ਕਿ ਕੋਸੋ ਹਾਲ ਵਿਖੇ, ਜਿੱਥੇ ਪੰਜਾਬੀ ਲਿਖਾਰੀ ਸਭਾ ਦੀ ਮਹੀਨਾਵਾਰ ਮੀਟਿੰਗ ਹੋਈ। ਮੀਟਿੰਗ ਵਿੱਚ ਬਹੁਤ ਸਾਰੇ ਸਾਹਿਤਕਾਰਾਂ ਵੱਲੋਂ ਆਪੋ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਗਈਆਂ। ਪੰਜਾਬੀ ਲਿਖਾਰੀ ਸਭਾ ਵੱਲੋਂ ਜੂਨ ਦੇ ਮਹੀਨੇ ਵਿੱਚ 7 ਜੂਨ ਨੂੰ ਜਿਹੜੇ ਮਾਂ ਬੋਲੀ ਪੰਜਾਬੀ ਦੇ ਜਿਹੜੇ ਬੱਚਿਆਂ ਦੇ, ਉਹਨਾਂ ਨੂੰ ਬੱਚਿਆਂ ਨੂੰ ਮਾਂ ਬੋਲੀ ਨਾਲ ਜੋੜਨ ਲਈ ਬੱਚਿਆਂ ਦੇ ਮੁਕਾਬਲੇ ਕਰਾਏ ਜਾਣੇ, ਉਹਦੇ ਬਾਰੇ ਵੀ ਵਿਸਤਾਰ ਨਾਲ ਦੱਸਿਆ ਗਿਆ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
7 ਜੂਨ ਨੂੰ ਵਾਈਟ ਹਾਲ ਕਮਿਊਨਿਟੀ ਹਾਲ ਦੇ ਵਿੱਚ ਤੇ ਆਪਣਾ ਅਗਲੇ ਮਹੀਨੇ ਜਿਹੜੀ ਮਹੀਨਾਵਾਰ ਮੀਟਿੰਗ ਹੁੰਦੀ ਹੈ, ਉਹ ਨਹੀਂ ਹੋਣੀ ਹੈਗੀ। ਸਿਰਫ 7 ਜੂਨ ਨੂੰ ਇਹ ਪ੍ਰੋਗਰਾਮ ਹੋਵੇਗਾ। ਤੁਸੀਂ ਆਪਦੇ ਜਾਣਨ ਵਾਲਿਆਂ ਨੂੰ ਵੱਧ ਤੋਂ ਵੱਧ ਪਲੀਜ਼ ਮਤਲਬ ਕਹੋ ਵੀ ਇਹ 'ਚ ਬੱਚੇ ਹਿੱਸਾ ਲੈਣ, ਪਹਿਲੀ ਕਲਾਸ ਤੋਂ ਲੈ ਕੇ 8ਵੀਂ ਗ੍ਰੇਡ ਤੱਕ ਦੇ ਬੱਚੇ, ਤੇ ਆਪਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਜਿਹੜਾ ਆਪਣਾ ਪ੍ਰੋਗਰਾਮ ਆ ਸਫਲ ਹੋ ਸਕਦਾ। ਤੇ ਤੁਸੀਂ ਬੱਚਿਆਂ ਨੂੰ ਉਤਸ਼ਾਹਿਤ ਕਰਨਾ, ਆਪਣੇ ਜਾਣਨ ਵਾਲਿਆਂ ਦੇ, ਆਪਦਿਆਂ ਨੂੰ ਜਾਂ ਹੋਰ। ਤੇ ਪੰਜਾਬੀ ਲਿਖਾਰੀ ਸਭਾ ਦੀ ਮੁੱਖ ਮਕਸਦ ਆਪਣੀ ਨਵੀਂ ਪਨੀਰੀ ਨੂੰ ਪੰਜਾਬੀ ਨਾਲ ਜੋੜਨਾ। ਇਹਦੇ ਵਿੱਚ ਆਪਦੇ ਸਹਿਯੋਗ ਦੀ ਬਹੁਤ ਸਾਨੂੰ ਜ਼ਰੂਰਤ ਰਹੇਗੀ। ਤੇ ਇਹਦੇ ਨਾਲ ਹੀ ਆਪਾਂ ਅੱਜ ਦੀ ਮੀਟਿੰਗ ਦਾ ਆਗਾਜ਼ ਕਰਦੇ ਹਾਂ। ਮੈਂ ਸਭ ਤੋਂ ਪਹਿਲਾਂ ਦੀਪ ਬਰਾੜ ਜੀ ਨੂੰ ਬੇਨਤੀ ਕਰਦਾ ਕਿ ਆਪਣੀ ਰਚਨਾ ਪੇਸ਼ ਕਰਨ। ਦੀਪ ਬਰਾੜ ਜੀ।
ਪਤਾ ਨਹੀਂ ਜੀ, ਮੈਂ ਨਹੀਂ ਤਾਂ ਕੋਈ ਮਜ਼ਦੂਰ ਦਿਵਸ ਤੇ ਇਹੋ ਜਿਹੀ ਕਵਿਤਾ ਗੀਤ ਮੈਂ ਆਉਂਦਾ, ਪਰ ਅੱਜ ਮੈਂ ਤੁਹਾਨੂੰ ਸ਼ਹਿਪੁਰ ਬਟਾਲਵੀ ਦਾ ਹੀ।
ਜੰਗ ਕਿਸੇ ਮਸਲੇ ਦਾ ਹੱਲ ਨਾ ਪਿਆਰਿਓ, ਭੁੱਲ ਕੇ ਵੀ ਜਾਇਓ ਜੰਗ ਵੱਲ ਨਾ ਪਿਆਰਿਓ। ਜੰਗ ਕਿਸੇ ਮਸਲੇ ਦਾ ਹੱਲ ਨਾ ਪਿਆਰਿਓ, ਭੁੱਲ ਕੇ ਵੀ ਜਾਇਓ ਜੰਗ ਵੱਲ ਨਾ ਪਿਆਰਿਓ। ਜੰਗ ਵਾਲੀ ਭੱਠੀ ਵਿੱਚ ਤਪੇ ਕੋਈ ਦੇਸ਼ ਨਾ, ਜੰਗ ਵਾਲੀ ਭੱਠੀ ਵਿੱਚ ਤਪੇ ਕੋਈ ਦੇਸ਼ ਨਾ, ਇਸ ਦਾ ਸੰਤਾਪ ਭੋਗੇ ਕੋਈ ਵੀ ਹਮੇਸ਼ ਨਾ। ਥੋੜੇ।
ਜਦ ਮੈਂ ਭਿੱਜਣਾ ਚਾਹਾਂ ਉਹ ਬਰਸਦਾ ਨਹੀਂ, ਜਦ ਉਹ ਬਰਸਦਾ ਹੈ ਉਦੋਂ ਮੈਨੂੰ ਭਿੱਜਣਾ ਨਹੀਂ ਆਉਂਦਾ। ਹਾਂਜੀ, ਬਸ ਇੰਨੀ ਮੇਰੀ ਗੱਲ ਤੇ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ। Thank you.
ਜ਼ਿੰਦਗੀ ਦੀ ਸ਼ਾਮ ਤੇ ਨਾ ਬੂਰ ਹੈ, ਜ਼ਿੰਦਗੀ ਦੀ ਸ਼ਾਮ ਤੇ ਨਾ ਬੂਰ ਹੈ, ਹਰ ਕਦਮ ਤੇ ਹਾਦਸਾ ਦਿਲ ਚੂਰ ਹੈ। ਜ਼ਿੰਦਗੀ ਦੀ ਸ਼ਾਮ ਤੇ ਨਾ ਬੂਰ ਹੈ, ਹਰ ਕਦਮ ਤੇ ਹਾਦਸਾ ਦਿਲ ਚੂਰ ਹੈ।
ਪਾਰਕ ਐਂਡ ਰਿਜ ਕਮਿਊਨਿਟੀ ਹਾਲ 'ਚ।
ਠੀਕ ਹੈ ਜੀ।
ਮਾਰਿਆਂ ਦੀ ਗੱਲ ਕੌਣ ਕਰੂ? ਕਰਮਾਂ ਦੇ ਮਾਰਿਆਂ ਦੀ ਗੱਲ ਕੌਣ ਕਰੂਗਾ? ਕਰਮਾਂ ਦੇ ਮਾਰਿਆਂ ਦੀ ਗੱਲ ਕੌਣ ਕਰੂ? ਤਕਦੀਰਾਂ ਹੱਥੋਂ ਹਾਰਿਆਂ ਦੀ ਗੱਲ ਕੌਣ ਕਰੂਗਾ? ਹਾਏ, ਕਰਮਾਂ ਦੇ ਮਾਰਿਆਂ ਦੀ ਗੱਲ ਕੌਣ ਕਰੂਗਾ? ਗੱਲ ਕੌਣ ਕਰੂ? ਚਾਵਾਂ ਨਾਲ ਗਏ ਪਹਿਲਗਾਮ ਕਸ਼ਮੀਰ ਸੀ, ਮਜ਼੍ਹਬੀ ਜਨੂਨੀਆਂ ਨੇ ਕਰਤੀ ਅਖੀਰ ਸੀ। ਪਾਗਲ ਜਨੂਨੀਆਂ ਨੇ ਕਰਤੀ ਅਖੀਰ ਸੀ। ਅਣਿਆਈ ਮੌਤੇ ਮਾਰਿਆਂ ਦੀ, ਅਣਿਆਈ ਮੌਤੇ ਮਾਰਿਆਂ ਦੀ, ਅਸਮਾਨੋਂ ਟੁੱਟੇ ਤਾਰਿਆਂ ਦੀ ਗੱਲ ਕੌਣ ਕਰੂਗਾ? ਹਾਏ, ਕਰਮਾਂ ਦੇ ਮਾਰਿਆਂ ਦੀ ਗੱਲ ਕੌਣ ਕਰੂਗਾ? ਗੱਲ ਕੌਣ ਕਰੂ?
ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਛਾਂ ਬਣ ਕੇ। ਕੋਈ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾਂ ਬਣ ਕੇ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ।
ਕਦੇ ਨਾ ਹੋਣ ਜੰਗਾਂ ਇੱਥੇ, ਖਿੜੀਆਂ ਰਹਿਣ ਬਹਾਰਾਂ, ਨਾ ਹੀ ਹੋਵਣ ਜਿੱਤਾਂ ਇੱਥੇ, ਨਾ ਹੀ ਹੋਵਣ ਹਾਰਾਂ। ਕਿਸੇ ਨੇਤਾ ਦਾ ਕੁਛ ਨਹੀਂ ਘਟਦਾ, ਕਿਸੇ ਨੇਤਾ ਦਾ ਕੁਛ ਨਹੀਂ ਘਟਦਾ, ਸਾਡੇ ਮਰਨੇ ਪੁੱਤ ਹਜ਼ਾਰਾਂ। ਕਦੇ ਨਾ ਹੋਵਣ ਜੰਗਾਂ ਇੱਥੇ, ਕਦੇ ਨਾ ਹੋਵਣ ਹਾਰਾਂ। ਘਰ ਘਰ ਦੇ ਵਿੱਚ ਵੈਣ ਪੈਣਗੇ, ਦੇਸ਼ ਉੱਜੜ ਕੇ ਖੰਡਰ ਹੋਣੇ, ਸਾਡੇ ਦੋਹਾਂ ਦੇਸ਼ਾਂ ਉੱਜੜ ਜਾਣਾ, ਅਮਰੀਕਾ ਵਰਗਿਆਂ ਹੱਥ ਨੇ ਧੋਣੇ।
ਦੀ ਇਕੱਤਰਤਾ ਵਿੱਚ ਪਹੁੰਚੇ ਆਪ ਸਭਨਾਂ ਨੂੰ ਬਹੁਤ ਬਹੁਤ ਸਤਿਕਾਰ। ਅੱਜ ਦੀ ਮੀਟਿੰਗ ਨੂੰ ਵਡਮੁੱਲੀ ਬਣਾਉਣ ਲਈ, ਲਾਹੇਵੰਦ ਬਣਾਉਣ ਲਈ, ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨ ਲਈ ਆਪ ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਗੱਲ ਤੁਸੀਂ ਯਾਦ ਰੱਖਣੀ ਵੀ ਅਗਲੇ ਮਹੀਨੇ ਦੀ ਮੀਟਿੰਗ ਜਿਹੜੀ ਅਸੀਂ ਉਹ ਨਹੀਂ ਹੋਣੀ ਹੈਗੀ, ਜਾਂ ਕਹਿ ਲਓ ਵੀ ਜਦੋਂ ਵੀ ਪੰਜਾਬੀ ਲਿਖਾਰੀ ਸਭਾ ਕੋਈ ਵੱਡਾ ਸਮਾਗਮ ਕਰਦੀ ਆ, ਉਸ ਮਹੀਨੇ ਅਸੀਂ ਮੰਥਲੀ ਮੀਟਿੰਗ ਨਹੀਂ ਕਰਵਾਉਂਦੇ। ਇਹ ਪਲੀਜ਼ ਜ਼ਰੂਰ ਯਾਦ ਰੱਖਣਾ। ਤੇ ਅੱਜ ਦੀ ਮੀਟਿੰਗ ਦੀ ਇੱਥੇ ਹੀ ਸਮਾਪਤੀ ਹੈ। ਆਪ ਸਭਨਾਂ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ। ਆਮੀਨ।
ਹੱਡ ਮਾਸ ਦੀ ਮੂਰਤ ਤੁਸਾਂ ਧਨ ਨਾਲ ਹੈ ਮਿਲਾਇਆ, ਧੀਆਂ ਧਨ ਨੇ ਪਰਾਇਆ, ਮੁੱਢੋਂ ਸੁਣਦਾ ਮੈਂ ਆਇਆ, ਲੋਕੋ ਸ਼ਰਮ ਦਾ ਘਾਟਾ ਕੈਸਾ ਰਿਵਾਜ ਬਣਾਇਆ। ਮੈਨੂੰ ਗਾ ਨਹੀਂ ਹੋਏ, ਬੋਲ ਕੇ ਕਰ ਸਕਦਾ ਜੀ। ਤੇ ਗਾਉਣ ਵਾਲਿਆਂ ਵੀ ਗਾਇਆ ਵਾਰ-ਵਾਰ ਵਿੱਚ ਗੀਤਾਂ, ਸੁਣ ਸੁਣ ਮਨ ਅੱਕਿਆ ਪਿਆ ਭੈੜੀਆਂ ਜੋ ਰੀਤਾਂ। ਭੈੜੇ ਹੋਵੇ ਭੈੜੀ ਰੀਤ ਤੋਰ ਘੋਰ ਪਾਪ ਹੈ ਕਮਾਇਆ, ਲੋਕੋ ਸ਼ਰਮ ਦਾ ਘਾਟਾ ਕੈਸਾ ਰਿਵਾਜ ਬਣਾਇਆ, ਧੀਆਂ ਧਨ ਨੇ ਪਰਾਇਆ, ਮੁੱਢੋਂ ਸੁਣਦਾ ਮੈਂ ਆਇਆ।
ਉਹ ਕਹਿੰਦੇ ਜੇ ਸਾਡੇ ਤੁਸੀਂ ਹੋਸਟੇਜ ਛੱਡ ਵੀ ਦਿੱਤੇ ਨਾ, ਕਹਿੰਦੇ ਅਸੀਂ ਫੇਰ ਵੀ ਰਮਸਟ ਨੂੰ ਛੱਡਣਾ। 10-12 ਲੱਖ ਦੀ ਪਾਪੂਲੇਸ਼ਨ ਨੂੰ ਸਾਰੀ ਨੂੰ ਉੱਥੇ ਕੱਢ ਕੇ ਉੱਥੇ ਉਹਨੂੰ ਦਾ ਟੂਰਿਸਟਾਂ ਲਈ ਬੀਚ ਬਣਾਉਣਾ ਚਾਹੁੰਦੇ ਆ। ਅਮਰੀਕਾ ਰਲਿਆ ਹੋਇਆ, 40-50 ਮੁਲਕ ਨੇ ਮੁਸਲਮਾਨਾਂ ਦੇ, ਕੋਈ ਨਹੀਂ ਬੋਲ ਰਿਹਾ ਉਹਨਾਂ ਦੇ ਹੱਕ ਵਿਚਾਰਿਆਂ ਦੇ। ਨਿੱਕੇ ਨਿੱਕੇ ਜਵਾਕ ਪਾਣੀ ਦੀ ਖਾਤਰ ਲੜੀ ਜਾਂਦੇ ਆ, ਦਾਲ ਰੋਟੀ ਕੀ ਦਾਲ ਚੌਲ ਜੇ ਖਾਂਦੇ ਉਹਨਾਂ ਦੀ ਖਾਤਰ ਲੜੀ ਜਾਂਦੇ ਆ, ਮਾਪੇ ਮਰ ਗਏ, ਪਰ ਫਿਰ ਵੀ ਇੱਕ ਨਿੱਕਾ ਜਿਹਾ ਨਿਆਣੇ ਨੂੰ ਕੋਈ ਚੌਲ ਦੇ ਗਿਆ, ਉਹਦੇ ਕੋਲ ਬਿੱਲੀ ਆ ਗਈ, ਉਹ ਬਿੱਲੀ ਨੂੰ ਖਵਾਉਣ ਲੱਗ ਗਿਆ ਚੌਲ।
ਮੈਨੂੰ ਦੂਰ ਵਿਆਹ ਦਿੱਤਾ, ਮੈਨੂੰ ਦੂਰ ਵਿਆਹ ਦਿੱਤਾ, ਉਸ ਨੂੰ ਖਬਰ ਨਹੀਂ ਸੀ ਕੱਲ੍ਹ ਦੀ। ਮੇਰੀ ਮਾਂ ਨੂੰ ਪਤਾ ਹੁੰਦਾ ਜੇ, ਮੈਨੂੰ ਦੂਰ ਇੰਨਾ ਕਦੇ ਨਾ ਘੱਲਦੀ, ਮੈਨੂੰ ਦੂਰ ਇੰਨਾ ਕਦੇ ਨਾ ਘੱਲਦੀ। ਸਾਰੇ ਦਿੰਦੇ ਵਧਾਈਆਂ ਸੀ, ਪਤਾ ਨਹੀਂ ਸੀ ਕੀ ਗੁਜ਼ਰੇ ਮੇਰੀ ਮਾਂ ਤੇ। ਸਾਰੇ ਦਿੰਦੇ ਵਧਾਈਆਂ ਸੀ, ਪਤਾ ਨਹੀਂ ਕੀ ਗੁਜ਼ਰੇ ਮੇਰੀ ਮਾਂ ਤੇ।
ਮਾਂ ਤੇਰੀ ਯਾਦ ਅੱਜ ਕੀਰਨੇ ਪਈ ਪਾਉਂਦੀ ਏ, ਮਾਂ ਤੇਰੀ ਯਾਦ ਅੱਜ ਕੀਰਨੇ ਪਈ ਪਾਉਂਦੀ ਏ, ਕਿੰਜ ਦੱਸਾਂ ਮਾਂ ਤੇਰੀ ਯਾਦ ਬੜੀ ਆਉਂਦੀ ਏ।
ਜਦੋਂ ਤੋੜਾਂ ਥਾਲੀ ਵਿੱਚੋਂ ਰੋਟੀ ਦੀ ਮੈਂ ਬੁਰਕੀ, ਫਿਰ ਯਾਦ ਆਵੇ ਸ਼ਰਾਰਤਾਂ ਵਾਲੀ ਦਿੱਤੀ ਤੇਰੀ ਘੁਰਕੀ। ਜੋੜ ਜੋੜ ਮੱਖਣ ਤੂੰ ਸਾਡੇ ਲਈ ਹੀ ਰੱਖਦੀ ਸੀ, ਜੋੜ ਜੋੜ ਮੱਖਣ ਤੂੰ ਸਾਡੇ ਲਈ ਹੀ ਰੱਖਦੀ ਸੀ, ਆਪ ਨਹੀਂ ਸੀ ਖਾਂਦੀ, ਬਸ ਉਂਗਲਾਂ ਹੀ ਚੱਟਦੀ ਸੀ।
ਪਈ ਗਗਨੀ ਉਡਾਰੀਆਂ ਵੇ ਹੋ, ਮਾਰੇ ਚੰਨੇ ਗਗਨੀ ਉਡਾਰੀਆਂ, ਲਹਿੰਦੇ ਦਿਆਂ ਪੱਤਣਾਂ ਤੇ ਤਾਰਿਆਂ ਦੇ ਫੁੱਲ ਖਿੜੇ, ਲਹਿੰਦੇ ਦਿਆਂ ਪੱਤਣਾਂ ਤੇ ਤਾਰਿਆਂ ਦੇ ਫੁੱਲ ਖਿੜੇ, ਸਰੋਂ ਦੀਆਂ ਹੋਣ ਜਿਉਂ ਕਿਆਰੀਆਂ ਵੇ ਹੋ, ਸਰੋਂ ਦੀਆਂ ਹੋਣ ਜਿਉਂ ਕਿਆਰੀਆਂ।
ਮਾਂ ਹਰ ਕਿਸੇ ਨੂੰ ਪਿਆਰੀ ਹੁੰਦੀ ਹੈ। ਮੈਨੂੰ ਵਿਲੱਖਣੀ ਮਾਂ ਮਿਲੀ। ਉਹਦਾ ਜਨਮ ਇੱਕ ਭੰਮੀਪੁਰੇ ਭੱਠੇ ਵਾਲੇ ਦੇ ਘਰੇ ਹੋਇਆ। ਮੇਰੇ ਨਾਨਕੇ ਪਰਿਵਾਰ ਦੇ ਇੱਕ ਭੰਮੀਪੁਰੇ ਭੱਠਾ ਸੀ, ਇੱਕ ਲੱਖੇ ਝਿੜੀ ਦੇ ਵਿੱਚ ਭੱਠਾ ਸੀ, ਇੱਕ ਮਲੂਕੇ ਸੀ। ਪਿਛਲੇ ਸੈਚਰਡੇ ਸਰਦੂਲ ਸਿੰਘ ਲੱਖਾ ਨੇ ਉਸੇ ਝਿੜੀ ਤੇ ਇੱਕ ਨਾਟਕ ਕੀਤਾ ਸੀ। ਸਬੱਬ ਬਣਿਆ, ਉਹਨਾਂ ਦਾ ਰਿਸ਼ਤਾ ਪਿਤਾ ਜੀ ਨੂੰ 4 ਏਕੜ ਵਾਲੇ ਨੂੰ ਹੋਇਆ। ਉਦੋਂ ਅਸੀਂ ਪੰਜਾਬ ਦੇ ਵਿੱਚ ਹੀ ਸੀ, ਪਰ ਪਿਤਾ ਜੀ ਹੋਣੀ ਉਹ ਤੋਂ ਪਹਿਲਾਂ ਜਾ ਕੇ ਰਾਜਸਥਾਨ ਸ਼ਿਫਟ ਹੋ ਚੁੱਕੇ ਸੀ।
ਕਾਲੇ ਸਿਆਹ ਨਾ ਹੁੰਦੇ ਹਨੇਰੇ ਨੂੰ ਢੋਣ ਵਾਲੇ, ਮਨ ਦੇ ਨਾ ਮੈਲੇ ਹੁੰਦੇ ਮੈਲੇ ਨੂੰ ਧੋਣ ਵਾਲੇ। ਇਹ ਗਜ਼ਲ ਪ੍ਰੀਤ ਲੜੀ ਚ ਵੀ ਛਪੀ ਸੀ ਤੇ ਪੰਜਾਬੀ ਵਿੱਚ ਵੀ। ਕਾਲੇ ਸਿਆਹ ਨਾ ਹੁੰਦੇ ਹਨੇਰੇ ਨੂੰ ਢੋਣ ਵਾਲੇ, ਮਨ ਦੇ ਨਾ ਮੈਲੇ ਹੁੰਦੇ ਮੈਲੇ ਨੂੰ ਧੋਣ ਵਾਲੇ। ਸੰਘਰਸ਼ ਜ਼ਿੰਦਗੀ ਹੈ ਉਹ ਭੁੱਲ ਜਾਂਦੇ ਬਿਲਕੁਲ, ਸੰਘਰਸ਼ ਜ਼ਿੰਦਗੀ ਹੈ ਉਹ ਭੁੱਲ ਜਾਂਦੇ ਬਿਲਕੁਲ, ਦਿਨ ਰਾਤ ਹੰਝੂਆਂ ਦੀ ਮਾਲਾ ਪਰੋਣ ਵਾਲੇ।
7 ਜੂਨ 2025 ਦਿਨ ਸ਼ਨੀਚਰਵਾਰ 1 ਵਜੇ ਤੋਂ 4 ਵਜੇ ਤੱਕ ਹੋ ਰਿਹਾ ਹੈਗਾ ਵਾਈਟ ਹਾਲ ਕਮਿਊਨਿਟੀ ਹਾਲ ਦੇ ਵਿੱਚ, ਜਿੱਥੇ ਹਰੇਕ ਸਾਲ ਹੁੰਦਾ ਹੈਗਾ। ਤੇ ਡੋਰ ਜਿਹੜੇ ਉਹ 12 ਵਜੇ ਖੁੱਲ੍ਹ ਜਾਣਗੇ, ਤਾਂ ਕਿ ਉਦੋਂ ਪਹਿਲਾਂ ਹੀ ਜਿਹੜੇ ਪੇਰੈਂਟਸ ਆ ਉਹ ਆ ਕੇ ਰਜਿਸਟ੍ਰੇਸ਼ਨ ਕਰਵਾ ਦੇਣ ਬੱਚਿਆਂ ਦੀ ਤੇ ਨਾਲ ਚਾਹ ਪਾਣੀ ਆਪਦਾ ਪੀ ਲੈਣ, ਤੇ 1 ਵਜੇ ਪ੍ਰੋਗਰਾਮ ਆਪਾਂ ਸ਼ੁਰੂ ਕਰ ਦੇਣਾ।
ਇਨਾਮ ਕਿੰਨੀ ਤਰੀਕ ਤੱਕ ਦੇਣੇ?
ਤੇ ਇਨਾਮ ਜਿਹੜੇ ਆਪਾਂ ਇਨਾਮ ਦੇਣੇ ਹੈਗੇ 1 ਜੂਨ ਤੋਂ ਪਹਿਲਾਂ ਪਹਿਲਾਂ ਸਾਰੇ ਦੇ ਦੇਣ, ਤਾਂ ਫਿਰ ਲਿਸਟਾਂ ਵਗੈਰਾ ਬਣਾਉਣੀਆਂ ਸੌਖੀਆਂ ਹੋ ਜਾਂਦੀਆਂ ਜੀ ਬੱਚਿਆਂ ਦੇ। ਤੇ ਭਾਗ ਵੀ ਮੈਂ ਬੋਲ ਦਿੰਦਾ ਹੈਗਾ ਜੀ। ਪਹਿਲਾ ਜਿਹੜਾ ਭਾਗ ਆ ਉਹਦੇ ਵਿੱਚ 1 ਤੇ 2 ਗ੍ਰੇਡ ਦੇ ਬੱਚੇ ਹੋਣਗੇ, ਦੂਸਰੇ ਦੇ ਵਿੱਚ ਹੋਣਗੇ 3 ਤੇ 4 ਗ੍ਰੇਡ ਦੇ ਬੱਚੇ, ਤੀਸਰੇ ਭਾਗ ਦੇ ਵਿੱਚ 5 ਤੇ 6 ਗ੍ਰੇਡ ਦੇ ਬੱਚੇ ਤੇ ਜਿਹੜਾ ਚੌਥਾ ਭਾਗ ਉਹਦੇ ਵਿੱਚ 7 ਤੇ 8 ਗ੍ਰੇਡ ਦੇ ਬੱਚੇ। ਸੋ ਜਿਹੜੇ ਬੱਚੇ ਆ ਉਹ ਕੋਈ ਵੀ ਪਰਿਵਾਰਕ ਧਾਰਮਿਕ ਗੀਤ, ਬੋਲੀ, ਕਵਿਤਾ ਆਪਦੇ ਸਟੇਜ ਤੋਂ ਇਕੱਲੇ ਇਕੱਲੇ ਜ਼ੁਬਾਨੀ ਪੜ੍ਹ ਕੇ ਤੇ ਜਾਂ ਫਿਰ ਉਹ ਵੈਸੇ ਬੋਲ ਕੇ ਸੁਣਾ ਸਕਦੇ ਆ। ਤੇ ਪ੍ਰੋਗਰਾਮ ਦੇ ਜੱਜ ਆ ਜਿਹੜੇ ਉਹ ਇੱਥੇ ਉਹ ਸਭਾ ਵੱਲੋਂ ਕੋਈ ਵੀ ਜਿਹੜਾ ਕਾਰਜਕਾਰੀ ਮੈਂਬਰ ਹੈ ਇਹਦੇ ਵਿੱਚ ਜੱਜ ਨਹੀਂ ਹੁੰਦਾ। ਕਮੇਟੀ ਦੇ ਵਿੱਚੋਂ ਹੋਰ ਜੋ ਸਨਮਾਨਯੋਗ ਹਸਤੀਆਂ ਹਨ ਜਿਨ੍ਹਾਂ ਨੂੰ ਇਹਨਾਂ ਦਾ ਇਸ ਪਾਸੇ ਲਗਨ ਹੈ, ਉਹੀ ਇਹਦੇ ਵਿੱਚ ਜੱਜ ਹੁੰਦੇ ਆ। ਸੋ ਪੰਜਾਬੀ ਲਿਖਾਰੀ ਸਭਾ ਸਿਰਫ ਇੱਕ ਪਲੇਟਫਾਰਮ ਮੁਹੱਈਆ ਕਰਦੀ ਆ ਤਾਂ ਕਿ ਆਪਾਂ ਆਪਣੇ ਬੱਚਿਆਂ ਨੂੰ ਇਹਨਾਂ ਦੇਸ਼ਾਂ ਵਿੱਚ ਰਹਿੰਦਿਆਂ ਜਿੰਨਾ ਕੁ ਹੋ ਸਕਦਾ ਆਪਣੇ ਵਿਰਸੇ ਤੇ ਬੋਲੀ ਨਾਲ ਜੋੜ ਸਕੀਏ। ਸੋ ਸਭ ਨੂੰ ਬੇਨਤੀ ਹੈ ਕਿ ਜਿਨ੍ਹਾਂ ਕੋਲੇ ਵੀ ਗ੍ਰੇਡ 1 ਤੋਂ 7, 8 ਦੇ ਤੱਕ ਦੇ ਬੱਚੇ ਆਪਦੇ ਪਰਿਵਾਰਾਂ 'ਚ, ਰਿਸ਼ਤੇਦਾਰਾਂ 'ਚ, ਆਂਢ ਗੁਆਂਢ ਆ, ਉਹਨਾਂ ਦੇ ਜ਼ਰੂਰ ਨਾਂ ਲਿਖਾਓ, ਕਿਉਂਕਿ ਇਹ ਕਾਫਲਾ ਜਿਹੜਾ ਬਹੁਤ ਰੰਗ ਲਿਆ ਰਿਹਾ। ਜਦੋਂ 2012 ਤੋਂ ਦੇਖਦੇ ਹਾਂ, ਪਹਿਲਾਂ ਇੱਥੋਂ ਦੇ ਜਿਹੜੇ ਬੱਚੇ ਆ ਉਹ ਪੰਜਾਬੀ ਬੋਲਣ ਦੇ ਵਿੱਚ ਕਈ ਵਾਰ ਝਿਜਕਦੇ ਸੀਗੇ ਜਾਂ ਉਹ ਹੀਣ ਭਾਵਨਾ।
ਜੰਗ ਕਲਹਿਣੀ ਮਾੜੀ ਹੁੰਦੀ, ਜੰਗ ਕਲਹਿਣੀ ਮਾੜੀ ਹੁੰਦੀ, ਇਸ ਚੋਂ ਕਿਸੇ ਨਾ ਕੁਝ ਖੱਟਿਆ ਏ। ਜੰਗ ਕਲਹਿਣੀ ਮਾੜੀ ਹੁੰਦੀ, ਇਸ ਚੋਂ ਕਿਸੇ ਨਾ ਕੁਝ ਖੱਟਿਆ ਏ। ਪਰ ਦੇਖੋ ਇਤਿਹਾਸ ਦੇ ਵਰਕੇ ਬੜਿਆਂ ਦੇ ਤਾਈਂ ਇਸ ਪੱਟਿਆ ਏ, ਬੜਿਆਂ ਦੇ ਤਾਈਂ ਇਸ ਪੱਟਿਆ ਏ।
ਅੱਜ ਪੰਜਾਬੀ ਲਿਖਾਰੀ ਸਭਾ ਦੀ ਮੰਥਲੀ ਮਹੀਨਾਵਾਰ ਮੀਟਿੰਗ ਜਿਹੜੀ ਹੈ CoSO ਹਾਲ ਦੇ ਵਿੱਚ ਹੋਈ ਆ, ਜਿਸ ਦੇ ਵਿੱਚ ਬਹੁਤ ਸਾਰੇ ਮੈਂਬਰ ਸ਼ਾਮਲ ਹੋਏ, ਆਪ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ। ਉੱਥੇ ਅੱਜ ਇੱਕ ਨਵੇਂ ਪੰਜਾਬੀ ਲਿਖਾਰੀ ਸਭਾ ਦੇ ਮੈਂਬਰ ਬਣੇ ਨੇ, ਲੇਖਕ ਨੇ ਉਹ, ਤੇ ਉਹਨਾਂ ਦੇ ਗਾਣੇ ਵਗੈਰਾ ਕਰਦੇ ਆ, ਉਹਨਾਂ ਨਾਲ ਗੱਲਬਾਤ। ਉਹਨਾਂ ਦਾ ਨਾਮ ਰਣਦੀਪ ਸੰਧੂ। ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
ਹਾਂਜੀ, ਮੇਰੇ ਵੱਲੋਂ ਜਾਣੀ ਕਿ ਰਣਦੀਪ ਸੰਧੂ ਵੱਲੋਂ ਸ਼ਿਵਾਲਿਕ ਟੀਵੀ ਦੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਨਵੇਂ ਮੈਂਬਰ ਬਣ ਕੇ ਜਿੱਥੇ ਜਿਹੜਾ ਗਦਰੀ ਬਾਬਿਆਂ ਦੇ ਮੇਲੇ ਦੇ ਬਾਰੇ ਚ ਵੀ ਗੱਲ ਕਰ ਰਹੇ ਸੀ, ਤੁਸੀਂ ਆਪਣੇ ਬਾਰੇ ਦੱਸੋ ਪਹਿਲੋਂ ਵੀ ਤੁਸੀਂ ਬੈਕ ਹੋਮ ਪੰਜਾਬ 'ਚ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਮੇਰਾ ਪਿੰਡ ਆ ਜੀ, ਸਾਡੀ ਤਹਿਸੀਲ ਜਗਰਾਉਂ ਆ, ਜ਼ਿਲ੍ਹਾ ਲੁਧਿਆਣਾ, ਪਿੰਡ ਮੇਰਾ ਮਦਾਰਪੁਰ ਆ ਜੀ। ਤੇ ਮੈਂ ਲੁਧਿਆਣੇ ਤੋਂ ਖਾਲਸਾ ਕਾਲਜ ਤੋਂ ਐਮਏ ਪੰਜਾਬੀ ਕੀਤੀ ਹੈ ਜੀ ਤੇ ਮੈਨੂੰ ਇੱਥੇ ਹੋ ਗਏ 24 ਸਾਲ ਕੈਲਗਰੀ ਆਏ ਨੂੰ।
24 ਸਾਲ ਤੋਂ ਤੁਸੀਂ ਇਹ ਕੰਮ ਮਤਲਬ ਉਸ ਵੇਲੇ ਬਤੌਰ ਸਟੂਡੈਂਟ ਜਾਂ ਕਿਸ ਬੇਸ ਤੇ ਉਦੋਂ ਆਏ ਸੀ?
ਮੈਂ ਫੈਮਿਲੀ ਬੇਸ ਤੇ ਆਇਆ ਸੀ ਜੀ ਇੱਥੇ। ਇੱਥੇ ਆ ਕੇ ਅਸੀਂ ਇੱਕ ਆਪਣਾ ਭੰਗੜੇ ਦਾ ਗਰੁੱਪ ਸ਼ੁਰੂ ਕੀਤਾ ਸੀ ਤੇ ਉਸ ਤੋਂ ਬਾਅਦ ਕੰਮਾਂ ਕਾਰਾਂ 'ਚ ਬਿਜ਼ੀ ਹੋ ਗਏ ਥੋੜ੍ਹਾ, ਤੇ ਹੌਲੀ ਹੌਲੀ ਫਿਰ ਲਿਖਣ ਦੀ ਚੇਟਕ ਲੱਗ ਗਈ ਤੇ ਫਿਰ ਹੌਲੀ ਹੌਲੀ ਗਾਣੇ ਰਿਕਾਰਡ ਕਰਾਏ ਨੇ ਜੀ। ਹੁਣ ਮੇਰੀ ਕੰਪਨੀ ਹੈ ਜੀ ਸਹਿਜਮਨ ਰੈਕਰਡ, ਮੇਰਾ YouTube channel ਆ ਤੇ ਉਹਦੇ ਅੰਡਰ ਮੇਰੇ 13 ਗਾਣੇ ਆ ਚੁੱਕੇ ਨੇ ਜੀ। ਤੇ ਲਿਖਾਰੀ ਸਭਾ ਦਾ ਮੈਂ ਬਹੁਤ ਦੇਰ ਤੋਂ ਮੈਂਬਰ ਬਣਨ ਦਾ ਸੋਚਦਾ ਸੀ ਤੇ ਅੱਜ ਉਹ ਸੁਭਾਗਾ ਟਾਈਮ ਆ ਗਿਆ ਜੀ ਤੇ ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ।
ਤੁਸੀਂ ਕੁਝ ਕਵਿਤਾਵਾਂ, ਗੀਤ ਜਿਵੇਂ ਅੱਜ ਇੱਥੇ ਸੁਣਾਈ ਵੀ ਆ, ਇਸ ਤਰ੍ਹਾਂ ਦੀਆਂ ਲਿਖਦੇ ਰਹਿੰਦੇ ਹੋ?
ਹਾਂਜੀ। ਹਾਂਜੀ, ਮੈਂ ਕਮਰਸ਼ੀਅਲ ਗੀਤ ਵੀ ਬਹੁਤ ਲਿਖੇ ਆ ਤੇ ਇੱਕ ਮਾਂ ਵਾਲਾ ਗਾਣਾ ਤੇ ਦੋ ਧੀਆਂ ਵਾਲੇ ਗਾਣੇ ਵੀ ਲਿਖੇ ਤੇ ਕੁਝ ਮੇਰੇ ਕੋਲੇ ਕਵਿਤਾਵਾਂ ਵੀ ਲਿਖੀਆਂ ਹੋਈਆਂ ਹੈਗੀਆਂ।
ਠੀਕ ਹੈ ਜੀ।
ਹਾਂਜੀ।
ਤੁਸੀਂ ਸੰਧੂ ਸਾਹਿਬ, ਜਿਹੜੇ ਨਵੇਂ ਲੇਖਕ ਬਣ ਰਹੇ ਆ,
ਹਾਂਜੀ,
ਉਹਨਾਂ ਨੂੰ ਸਾਡੇ Shivalik TV Channel ਤੋਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਖਿਆ ਜਾ ਰਿਹਾ, ਨਵੇਂ ਬਣ ਰਹੇ ਲੇਖਕਾਂ ਨੂੰ ਆਪਣੀ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਨਹੀਂ ਜੀ, ਮੈਂ ਤਾਂ ਬਹੁਤ ਛੋਟਾ ਜਿਹਾ ਇੱਕ, ਕਹਿੰਦੇ ਹੁੰਦੇ ਵੀ ਛੋਟਾ ਸਾਰਿਆਂ ਨਾਲੋਂ, ਸਾਰੇ ਮੇਥੋਂ ਬਹੁਤ ਵੱਡੇ ਨੇ, ਸੀਨੀਅਰ ਨੇ, ਸਤਿਕਾਰਯੋਗ ਨੇ। ਮੈਂ ਤਾਂ ਨਵਾਂ ਨਵਾਂ ਲਿਖਣ ਲੱਗਿਆ, ਮੈਂ ਆਪਣੇ ਆਪ ਨੂੰ ਇੰਨਾ ਹੀ ਆ ਵੀ ਮੈਂ ਆਪਣੀ ਕੋਸ਼ਿਸ਼ ਕਰ ਰਿਹਾ ਵੀ ਕੁਝ ਵਧੀਆ ਲਿਖ ਸਕਾਂ ਤੇ ਵਧੀਆ ਲੋਕਾਂ ਅੱਗੇ ਪੇਸ਼ ਕਰ ਸਕਾਂ। ਤੇ ਉਸੇ ਹੀ ਸਿਲਸਿਲੇ 'ਚ ਮੈਂ ਮੂਵੀ ਦੇਖ ਕੇ ਆਇਆ ਸੀ ਜੀ ਗੁਰੂ ਨਾਨਕ ਜਹਾਜ਼। ਉਸ ਤੋਂ ਬਾਅਦ ਮੈਨੂੰ ਇੰਨੀ ਇਨਸਪਾਇਰ ਹੋਇਆ ਉਸ ਮੂਵੀ ਤੋਂ, ਮੈਂ ਸੋਚਿਆ ਵੀ ਮੈਂ ਗਦਰੀ ਬਾਬਿਆਂ ਦੀ ਯਾਦ 'ਚ ਇੱਕ ਐਸਾ ਕੋਈ ਪ੍ਰੋਗਰਾਮ ਕਰਾਵਾਂ ਜਿਹੜਾ ਨਿਰੋਲ ਉਹਨਾਂ ਨੂੰ ਹੀ ਸਮਰਪਿਤ ਹੋਵੇ। ਸੋ ਅਸੀਂ 4 ਅਗਸਤ ਨੂੰ ਜੀ ਪੰਜਾਬੀ ਹੈਰੀਟੇਜ ਮੇਲਾ ਜਿਹੜਾ ਨਿਰੋਲ ਗਦਰੀ ਬਾਬਿਆਂ ਨੂੰ ਸਮਰਪਿਤ ਹੋਵੇਗਾ ਤੇ ਉੱਥੇ ਢਾਡੀ ਵਾਰਾਂ ਗਾਈਆਂ ਜਾਣਗੀਆਂ ਤੇ ਜਿਹੜੇ ਕੋਈ ਕਲਾਕਾਰ ਵੀ ਆਉਣਗੇ ਉਹ ਵੀ ਸ਼ਹੀਦਾਂ ਦੀ ਹੀ ਯਾਦ 'ਚ ਗਾਣੇ ਗਾਏ ਜਾਣਗੇ ਤੇ ਉੱਥੇ ਨਾਟਕ ਵੀ ਹੋਣਗੇ ਉਹਨਾਂ ਦੀ ਯਾਦ 'ਚ ਤੇ ਇੱਕ ਐਗਜ਼ੀਬਿਸ਼ਨ ਹੋਊਗੀ ਜਿਹਦੇ 'ਚ ਅਸੀਂ ਸਾਰੀ ਡਿਟੇਲ ਸ਼ਹੀਦਾਂ ਦੀ ਉੱਥੇ ਦੱਸਾਂਗੇ ਤੇ ਬੱਚਿਆਂ ਨੂੰ, ਲੋਕਾਂ ਨੂੰ ਦੱਸਾਂਗੇ ਸ਼ਹੀਦਾਂ ਦੇ ਬਾਰੇ ਤੇ ਕਿਹੜੀਆਂ ਤਰੀਕਾਂ ਨੂੰ ਕੀ, ਕਦੋਂ ਕੀ, ਕਿਵੇਂ ਹੋਇਆ ਸੀ। ਸਾਡੀ ਕੋਸ਼ਿਸ਼ ਰਹੂਗੀ ਵੀ ਸਾਰੇ ਸ਼ਹੀਦਾਂ ਦੀ ਡਿਟੇਲ ਉੱਥੇ ਲਿਖ ਕੇ ਲਾਈਏ ਤੇ ਇੱਕ ਡਾਕੂਮੈਂਟਰੀ ਵੀ ਪੇਸ਼ ਕਰਾਂਗੇ ਜੀ ਉੱਥੇ।
ਸੰਧੂ ਸਾਹਿਬ ਜੀ, ਜਿਹੜਾ ਤੁਹਾਡਾ ਲੇਟੈਸਟ ਹੁਣੇ ਹੁਣੇ ਕੋਈ ਗਾਣਾ ਰਿਲੀਜ਼ ਹੋਇਆ ਹੈ, ਉਹਦੀਆਂ ਦੋ ਕੁ ਲਾਈਨਾਂ ਸਾਡੇ ਦਰਸ਼ਕਾਂ ਵਾਸਤੇ ਪੇਸ਼ ਕਰ ਦਿਓ।
ਹਾਂਜੀ, ਹਾਂਜੀ, ਮੈਂ ਹੁਣੇ ਲੇਟੈਸਟ ਮੇਰਾ ਧੀਆਂ ਵਾਲਾ ਗਾਣਾ ਰਿਕਾਰਡ ਹੋਇਆ ਸੀ ਤੇ ਉਹਦੇ ਮੈਂ ਤੁਹਾਨੂੰ ਪਹਿਲਾ ਪੈਰਾ ਸੁਣਾ ਦਿੰਦਾ। ਆਮ ਆਪਾਂ ਧੀਆਂ ਨੂੰ ਬਗਾਨੀਆਂ ਕਹੀ ਜਾਂਦੇ ਆ, ਪਰਾਇਆ ਕਹਿ ਦਿੰਦੇ ਆ, ਬਹੁਤ ਮਤਲਬ ਸੋਚਦੇ ਨਹੀਂ ਕਹਿਣ ਲੱਗੇ। ਤੇ ਉਹਦੇ ਤੇ ਮੈਨੂੰ ਇੱਕ ਮੇਰੇ ਦਿਮਾਗ 'ਚ ਕੁਝ ਲਾਈਨਾਂ ਆਈਆਂ ਸੀ। ਹਿੱਸਾ ਤੁਹਾਡੇ ਆਪਣੇ ਸਰੀਰ, ਤੁਹਾਡੀ ਆਪਣੀ ਹੈ ਜਾਈ, ਫੇਰ ਕਿਉਂ ਆਖੋ ਲੋਕੋ ਧੀ ਹੁੰਦੀ ਹੈ ਪਰਾਈ, ਫੇਰ ਕਿਉਂ ਆਖੋ ਲੋਕੋ ਧੀ ਹੁੰਦੀ ਹੈ ਪਰਾਈ। ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਸੰਧੂ ਸਾਹਿਬ ਤੁਹਾਡੀ।
Thank you ਜੀ, thank you. ਤੁਹਾਡਾ ਸ਼ਿਵਾਲਿਕ ਟੀਵੀ ਦਾ ਬਹੁਤ ਬਹੁਤ ਧੰਨਵਾਦ।